ਹਾਂਜੀ ਮਿੱਤਰੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਘੈਂਟ ਜੱਸ। I hope ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਅੱਜ ਚੱਲੇ ਆਂ ਜੀ ਬਾਬਾ ਪਾਲਾ ਜੀ ਦੀ ਬਰਸੀ ਤੇ। ਹਾਂਜੀ, ਧੁੱਪ ਬੜੀ ਆ, ਗਰਮੀ ਬੜੀ ਆ ਤੇ ਮੇਰਾ ਦੋਸਤ ਕਹਿੰਦਾ ਜਾਣਾ ਹੀ ਜਾਣਾ ਵਾ। ਉੱਦਾਂ ਅਸੀਂ ਟਰੈਕਟਰ ਲੈ ਕੇ ਜਾਂਦੇ ਹੁੰਦੇ, ਇਸ ਵਾਰੀ ਫਿਰ ਅਸੀਂ ਮੋਟਰਸਾਈਕਲ ਤੇ ਚੱਲੇ ਆਂ ਹੁਣ। ਗਰਮੀ ਬੜੀ ਆ ਤੇ ਅਸੀਂ ਹੁਣ ਚੱਲੇ, ਮਾੜਾ ਜਿਹਾ ਬੁਲਟ ਦਾ ਨਾ ਹੈਂਡਲ ਸੈੱਟ ਕਰਾਉਣਾ ਸੀ ਤੇ ਸ਼ੌਪ ਤੇ ਚੱਲੇ ਆਂ, ਫਿਰ ਉੱਥੋਂ ਕਰਾ ਕੇ ਤੁਰਦੇ ਆਂ। ਹਾਂਜੀ ਹਾਂਜੀ ਮਿੱਤਰੋ, ਕਰਾ ਲਿਆ ਮੋਟਰਸਾਈਕਲ ਸੈੱਟ, ਹੁਣ ਅਸੀਂ ਜਾਂਦੇ ਪਏ ਆਂ ਬਾਬਾ ਬਕਾਲਾ ਸਾਹਿਬ ਨੂੰ। ਹਾਂਜੀ, ਗਰਮੀ ਬੜੀ ਆ ਤੇ ਗਰਮੀ ਦੇ ਵਿੱਚ ਹੀ ਅਸੀਂ ਚੱਲੇ ਆਂ ਹੁਣ। ਬਾਕੀ ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ, ਫਿਰ ਸਾਰੀ ਵੀਡੀਓ ਫਿਰ ਉੱਥੇ, ਬਾਕੀ ਦੀ ਵੀਡੀਓ ਉੱਥੇ ਬਣਾਉਂਦੇ ਆਂ। ਵੀਰ ਸਾਡਾ ਜਾਂਦਾ ਜਾਂਦਾ ਬਾਈਕ ਤੇ ਕਹਿੰਦਾ ਗੱਲ ਵੀ ਕਰਨੀ ਆ ਨਾਲ ਨਾਲ ਜੀ, ਪਰ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਗੱਲਾਂ ਗੱਲਾਂ ਕਰਨ ਵਾਲੇ ਬਾਈਕ ਚਲਾਉਂਦਾ, ਪਰ ਇਹ ਨਹੀਂ ਮੰਨਦਾ ਕਿਸੇ ਨੂੰ। ਹਾਂਜੀ ਮਿੱਤਰੋ, ਅਸੀਂ ਆ ਗਏ ਹਾਂ ਬਾਬਾ ਬਕਾਲਾ ਸਾਹਿਬ। ਹਾਂਜੀ, ਬਾਬਾ ਪਾਲਾ ਜੀ ਦੀ ਬਰਸੀ ਤੇ ਆ ਗਏ ਹਾਂ। ਬਹੁਤ ਜ਼ਿਆਦਾ ਧੁੱਪ ਪੈਣ ਡਈ, ਇਸ ਕਰਕੇ ਫਿਰ ਅਸੀਂ ਪਰਨਾ ਲੈ ਲਿਆ ਉੱਤੇ। ਬਹੁਤ ਜ਼ਿਆਦਾ ਗਰਮੀ ਆ ਤੇ ਸੰਗਤ ਵੀ ਬਹੁਤ ਜ਼ਿਆਦੀ ਆ। ਭੀੜ ਤੁਸੀਂ ਵੇਖ ਸਕਦੇ ਆ, ਚੈੱਕ ਕਰ ਸਕਦੇ ਭੀੜ ਕਿੰਨੀ ਆ। ਤੁਰੇ ਜਾਣ ਡੇ ਆ ਬਾਬਾ ਜੀ ਦੇ ਗੁਰਦੁਆਰੇ ਵੱਲ ਨੂੰ। ਹਾਂਜੀ, ਪਰ ਇੱਥੇ ਭੀੜ ਬਹੁਤ ਜ਼ਿਆਦਾ ਵਾ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੇਖ ਸਕਦੇ ਬਹੁਤ ਹੀ ਸੰਗਤ, ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਸਾਰੇ ਬਾਬਾ ਪਾਲਾ ਜੀ ਦੀ ਬਰਸੀ ਤੇ। ਹਾਂਜੀ, ਬਾਕੀ ਤੁਸੀਂ ਵੇਖ ਸਕਦੇ ਆ ਇੰਨੀ ਜ਼ਿਆਦਾ ਭੀੜ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਸੀ ਇਸ ਵਾਰੀ ਯਾਰ, ਤੇ ਭੀੜ ਵੀ ਬਾਬਾ ਜੀ ਦੀ ਬਰਸੀ ਤੇ ਬਹੁਤ ਜ਼ਿਆਦਾ ਸੀ। ਤੁਰੇ ਜਾਣ ਡੇ ਆ, ਬਹੁਤ ਜ਼ਿਆਦਾ ਭੀੜ ਸੀ। ਅੱਗੇ ਜਾ ਕੇ ਧੱਕਾ ਮੁੱਕੀ ਤੇ ਬਹੁਤ ਜ਼ਿਆਦਾ ਹੁੰਦੀ, ਵੇਖੀ ਜਾਇਓ ਤੁਸੀਂ। ਹੌਲੀ ਹੌਲੀ ਜਾਇਓ, ਅੱਗੇ ਜਾ ਕੇ ਧੱਕਾ ਮੁੱਕੀ ਚੱਲਣ ਡੈ ਪੈਣੀ, ਦੇਖਿਓ ਫਿਰ। ਧੱਕਾ ਮੁੱਕੀ ਇਸ ਕਰਕੇ ਹੁੰਦੀ ਆ ਵੀ ਉਹ ਲੰਗਰ ਲੱਗੇ ਹੋਏ ਆ, ਫਿਰ ਤੁਹਾਨੂੰ ਪਤਾ ਲੋਕੀ ਲੰਗਰ ਨਹੀਂ ਛੱਡਦੇ। ਲੰਗਰ ਜ਼ਰੂਰੀ, ਲੋਕੀ ਕਹਿੰਦੇ ਲੰਗਰ ਖਾਣਾ ਖਾਣਾ ਜੋ ਮਰਜ਼ੀ ਹੋ ਜੇ। ਬਾਕੀ ਕੋਈ ਚੱਕਰ ਨਹੀਂ, ਧੁੱਪ ਬੜੀ ਆ, ਗਰਮੀ ਬੜੀ ਆ। ਬਾਕੀ ਫਿਰ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਸੰਗਤਾਂ ਆਉਂਦੀਆਂ, ਭਾਵੇਂ ਗਰਮੀ ਹੋਵੇ, ਠੰਡ ਹੋਵੇ, ਜੋ ਮਰਜ਼ੀ ਹੋਵੇ, ਸੰਗਤਾਂ ਆਉਂਦੀਆਂ ਹੀ ਆਉਂਦੀਆਂ। ਵੇਖੋ ਵੀਰ ਭਰਾ ਆਪਣੇ ਲੰਗਰ ਲਾ ਕੇ ਬੈਠੇ ਆ, ਕਿਸੇ ਨੇ ਕੋਈ ਲੰਗਰ ਲਾਇਆ, ਕਿਸੇ ਨੇ ਕੋਈ। ਵੇਖ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਭੀੜ ਆ, ਬਹੁਤ ਹੀ ਜ਼ਿਆਦਾ। ਹਾਂਜੀ, ਆ ਜਾਣ ਡਏ ਆ ਆਪਾਂ ਹੁਣ। ਆਕਾਸ਼ ਕਹਿੰਦਾ ਵੀ ਖਾਈਏ ਕੁਛ, ਤੇ ਮੈਂ ਕਹਿੰਦਾ ਨਹੀਂ, ਭੀੜ ਚੋਂ ਨਿਕਲ ਕੇ ਫੇਰ ਹੀ ਲੰਗਰ ਛਕਦੇ ਆ, ਖਲੋ ਖਲਾ ਕੇ ਕਿਤੇ। ਗਰਮੀ ਬੜੀ ਆ ਤੇ ਕਰਨਾ ਕੀ ਆ, ਦੇਖਿਓ। ਹਾਂ ਆਕਾਸ਼, ਵੇਖ ਇੱਧਰ ਨੂੰ।
ਗਰਮੀ ਬੜੀ, ਫੋਨ 'ਚ ਤੇ ਕੁਛ ਦਿਖਣ ਨਹੀਂ ਡਿਆ ਸੀ, ਆਪਾਂ ਫਿਰ ਵੀ ਬਣਾ ਲਿਆ ਵਲੋਗ ਮਾੜਾ ਮੋਟਾ। ਹਾਂਜੀ, ਜਿਵੇਂ ਕਿ ਹੁਣ ਤੁਸੀਂ ਵੇਖਿਓ ਅੱਗੇ ਜਾ ਕੇ ਥੋੜ੍ਹਾ ਜਿਹਾ, ਇੱਥੋਂ ਦੇਖੋ, ਇੱਥੋਂ ਸੰਗਤ ਵੇਖੋ, ਆਪਣੇ ਸਾਰੇ ਵੀਰ ਭਰਾ, ਆਪਣੇ ਵੀਰ ਭਰਾ ਡਏ ਸੀ ਸੇਵਾ ਕਰਨ, ਕੋਲਡ ਡਰਿੰਕ ਦੀ ਸੇਵਾ ਲਾਈ ਸੀ ਵੀਰ ਹੋਣਾਂ ਨੇ, ਤੇ ਅਸੀਂ ਇੱਥੇ ਉਹਨਾਂ ਦੀ ਟਰਾਲੀ ਤੇ ਆ ਗਏ ਹਾਂ। ਹੁਣ ਵੇਖੋ ਤੁਸੀਂ, ਇੱਥੋਂ ਸਾਰੀ ਵੇਖੋ ਸੰਗਤ ਲੰਘਣ ਡਈ ਆ, ਬਾਬਾ ਪਾਲਾ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਆ। ਹਾਂਜੀ, ਬਾਕੀ ਤੁਸੀਂ ਵੇਖ ਸਕਦੇ ਭੀੜ ਬਹੁਤ ਹੀ ਜ਼ਿਆਦਾ, ਬਹੁਤ ਨਹੀਂ, ਬਹੁਤ ਹੀ ਜ਼ਿਆਦਾ ਭੀੜ ਆ, ਥੋੜ੍ਹੀ ਜਿਹੀ ਵੀ ਨਹੀਂ। ਵੇਖ ਸਕਦੇ ਆ ਤੁਸੀਂ, ਸਾਰੀ ਸੰਗਤ ਛਕਦੀ ਪਈ ਆ ਕੋਲਡ ਡਰਿੰਕ।
ਹੌਲੀ ਬੋਲ ਨਾ, ਕਿਉਂ ਬੁਲਵਾਉਣਾ ਸਾਡਾ ਤੂੰ?
ਲਾਗੇ ਦੂਜਾ ਦਿਲ।
ਦੋਵੇਂ ਇਕੱਠੇ ਸੀ। ਫੇਰ ਉਹ ਲੈਣ ਆਈ ਆਪਣੀ ਕੁੜੀ।
ਠੰਡਾ ਪਾ ਦੇ ਇਹਨਾਂ ਨੂੰ, ਚੱਲ ਕਰੀ ਜਾਂਦਾ।
ਆਉਨੇ ਇੱਥੇ ਆਉਣਾ ਫੇਰ, ਇੱਥੇ ਆਉਣਾ ਫੇਰ।
ਹਾਂਜੀ ਮਿੱਤਰੋ, ਆ ਗਏ ਹਾਂ ਅਸੀਂ ਬਾਬਾ ਪਾਲਾ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ। ਦਰਸ਼ਨ ਮੇਲੇ ਕਰ ਲਏ ਸੀ ਮਹਾਰਾਜ ਦੇ ਤੇ ਅਸੀਂ ਹੁਣ ਬਾਹਰ ਆ ਕੇ ਖੜ੍ਹੇ ਹਾਂ, ਉਡੀਕ ਰਹੇ ਹਾਂ ਕਿਸੇ ਆਪਣੇ ਦੋਸਤ ਨੂੰ। ਤੁਸੀਂ ਵੇਖ ਸਕਦੇ ਹੋ ਗੁਰੂ ਮਹਾਰਾਜ ਜੀ ਦਾ ਦਰਬਾਰ ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਸਜਾਇਆ ਹੋਇਆ ਗੁਰੂ ਮਹਾਰਾਜ ਜੀ ਦਾ ਦਰਬਾਰ। ਗੁਰਦੁਆਰਾ ਸਾਹਿਬ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ। ਬਾਕੀ ਭੀੜ ਦੇਖ ਸਕਦੇ ਕਿੰਨਾ ਸੋਹਣਾ, ਬਾਕੀ ਭੀੜ ਤੇ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਹੈ, ਗਰਮੀ ਵੀ ਬਹੁਤ ਜ਼ਿਆਦਾ।